ਕੁਝ ਦੁੱਖ ਕੁਦਰਤੀ ਨੇ, ਜੋ ਵੀ ਕੁਝ ਵਾਪਰਦਾ ਉਹ ਵਾਪਰਨਾ ਹੀ ਹੁੰਦਾ ਹੈ, ਉਹਨਾਂ ਵਿੱਚ ਅਸੀਂ ਅਡੋਲ ਰਹਿਣਾ ਹੈ। ਕੁਝ ਦੁੱਖ ਸਾਡੇ ਪਾਲੇ ਹੋਏ ਹਨ, ਉਹਦੇ ਵਿੱਚ ਅਸੀਂ ਸੁਚੇਤ ਹੋਣਾ ਹੈ। ਜਿਵੇਂ ਪੰਜਾਬ ਦਾ ਇੱਕ ਪਰਿਵਾਰ, ਉਹਨੇ ਗੱਡੀ ਲਈ ਬਹੁਤ ਮਹਿੰਗੀ ਸੋਹਣੀ ਅਰਦਾਸ ਕੀਤੀ, ਗੁਰੂ ਦੇ ਪ੍ਰਤੀ ਸ਼ਰਧਾ ਭਰੋਸਾ ਸੀ, ਮਠਿਆਈ ਲੈ ਕੇ ਦੇਗ ਕਰਾ ਕੇ ਉਹ ਗੁਰੂ ਸਾਹਿਬ ਦੇ ਚਰਨਾਂ 'ਚ ਆਏ ਵੀ ਮਹਾਰਾਜ ਗੱਡੀ ਦੀ ਦਾਤ ਬਖਸ਼ਿਸ਼ ਕੀਤੀ ਹੈ। ਪਰ ਜਿਹੜਾ ਉਹਨਾਂ ਦਾ ਘਰ ਦਾ ਚਲਾਉਣ ਵਾਲਾ ਮੈਂਬਰ ਸੀ ਉਹ ਪੀਂਦਾ ਬਹੁਤ ਸੀ, ਬਹੁਤ ਪੀਂਦਾ ਸੀ। ਕੁਝ ਸਮੇਂ ਬਾਅਦ ਹਾਦਸਾ ਵਾਪਰ ਗਿਆ। ਸ਼ਰਾਬ ਹੀ ਬਹੁਤ ਪੀਂਦਾ ਸੀ, ਗੱਡੀ ਤੇ ਨਵੀਂ ਸੀ। ਹੁਣ ਪਰਿਵਾਰ ਦਾ ਧਿਆਨ ਇਹ ਨਹੀਂ ਕਿ ਇਹ ਪੀਂਦਾ ਸੀ, ਪੀ ਕੇ ਚਲਾਉਂਦਾ ਸੀ, ਦੁੱਖ ਤੇ ਉਹਨੇ ਆਪ ਪਾਲਿਆ, ਪਰ ਡਾਊਟ ਹੈ ਵੀ ਅਸੀਂ ਤੇ ਕਹਿੰਦੇ ਜੀ ਅਰਦਾਸ ਵੀ ਕਰਾਈ ਸੀ ਮਹਾਰਾਜ ਦੇ ਚਰਨਾਂ 'ਚ, ਅਸੀਂ ਤੇ ਦੇਗ ਕਰਾ ਕੇ ਵੀ ਗਏ ਸੀ। ਇਹਦਾ ਮਤਲਬ ਕੁਝ ਦੁੱਖ ਨੈਚੁਰਲੀ ਆਣੇ ਹਨ, ਮੁਸ਼ਕਲਾਂ ਆਣੀਆਂ ਨੇ, ਜਿੱਥੇ ਕੋਈ ਜਨਮਿਆ ਹੈ ਕੋਈ ਜਾਣਾ ਵੀ ਹੈ, ਉਹਦੇ ਵਿੱਚ ਅਡੋਲ ਰਹਿਣਾ ਹੈ। ਜਿਹੜੇ ਦੁੱਖ ਅਸੀਂ ਆਪ ਪਾਲਦੇ ਹਾਂ ਉਹਨਾਂ ਤੋਂ ਅਸੀਂ ਸੁਚੇਤ ਰਹਿਣਾ ਵੀ ਅਸੀਂ ਉਹਨੂੰ ਆਪ ਨਾ ਪਾਲੀਏ। ਅਕਸਰ ਜਦੋਂ ਵੀ ਇਹ ਅੰਮ੍ਰਿਤਮਈ ਵਾਕ ਸਾਨੂੰ ਬਖਸ਼ਿਸ਼ ਹੁੰਦਾ ਹੈ, ਸਾਡੀ ਕਾਮ ਸੋਚ ਬਣ ਚੁੱਕੀ ਹੈ, ਜਿਹਨੂੰ ਅਸੀਂ ਬੜੀ ਛੋਟੀ ਸੋਚ ਕਹਿ ਸਕਦੇ ਹਾਂ ਕਿ ਸਾਨੂੰ ਖੁਸ਼ੀ ਦੇ ਮੌਕੇ ਜਾਂ ਇਹੋ ਜਿਹੇ ਮੌਕੇ ਇਹ ਵਾਕ ਦੁੱਖ ਵਾਲਾ ਆ ਗਿਆ, ਇਹ ਆਮ ਕਹਿ ਦਿੰਦੇ ਹਾਂ, ਪਰ ਇਹ ਦੁੱਖ ਵਾਲਾ ਨਹੀਂ ਹੈ। ਇਹ ਸਾਨੂੰ ਸ਼ਬਦ ਸਾਨੂੰ ਹੌਸਲਾ ਦਿੰਦਾ ਹੈ, ਪ੍ਰੇਰਿਤ ਕਰਦਾ ਹੈ। ਜਿਵੇਂ ਆਪਾਂ ਘਰ 'ਚ ਬੈਠਿਆਂ ਹੋਇਆਂ ਗੱਲਾਂ ਕਰ ਰਹੇ ਹੋਈਏ, ਬੱਚੇ ਨੂੰ ਸਮਝਾ ਰਹੇ ਹੋਈਏ ਵੀ ਤੇਰੇ ਲਈ ਪਾਸ ਹੋਣਾ ਬਹੁਤ ਜ਼ਰੂਰੀ ਹੈ, ਅਸੀਂ ਆਉਣ ਵਾਲੀ ਜ਼ਿੰਦਗੀ ਦੇ ਅਗਲੇ ਪੜਾਅ ਨੂੰ ਦੇਖਣਾ ਹੈ, ਕਾਮਯਾਬੀਆਂ ਵਾਲੇ ਪਾਸੇ ਜਾਣਾ ਹੈ, ਹਰ ਇੱਕ ਜੁਗਤੀ ਹੋਣੀ ਸਾਡੇ ਕੋਲ ਜ਼ਰੂਰੀ ਹੈ, ਇਹ ਬੱਚੇ ਨੂੰ ਸਿਖਾ ਰਹੇ ਹਾਂ। ਤੇ ਪ੍ਰਾਪਤੀਆਂ ਕਰਦਿਆਂ ਕਰਦਿਆਂ ਅੱਗੇ ਵਧਣਾ ਹੈ, ਸ਼ੁਕਰ 'ਚ ਰਹਿਣਾ ਹੈ, ਕਦੇ ਫੇਲ ਨਹੀਂ ਹੋਣਾ। ਹੁਣ ਜਿੱਥੇ ਅਸੀਂ ਪੋਜ਼ੀਟਿਵ ਵਿਚਾਰ ਦੇ ਰਹੇ ਹਾਂ, ਉਹਨੂੰ ਸ਼ਿੰਗਾਰ ਰਹੇ ਹਾਂ, ਉਹਦੀ ਸੋਚ ਨੂੰ ਤਿਆਰ ਕਰ ਰਹੇ ਹਾਂ, ਉੱਥੇ ਅਸੀਂ ਜਿਹੜੀਆਂ ਊਣਤਾਈਆਂ ਨੇ, ਕਮੀਆਂ ਨੇ, ਉਹਨਾਂ ਤੋਂ ਵੀ ਸੁਚੇਤ ਕਰ ਰਹੇ ਹਾਂ। ਤੇ ਸੁਚੇਤ ਕਰਨਾ ਇਹ ਬੁਰਾ ਨਹੀਂ ਹੁੰਦਾ, ਬਸ ਮਹਾਰਾਜ ਸਾਨੂੰ ਸੁਚੇਤ ਕਰ ਰਹੇ ਨੇ। ਅਸੀਂ ਸੋਚਿਆ ਵੀ ਦੁੱਖ ਆ ਗਿਆ ਤੇ ਇਹ ਜਿਹੜਾ ਮੁੱਖ ਵਾਕ ਦੁੱਖ ਵਾਲਾ ਵਾਕ ਬਣ ਗਿਆ, ਸਾਡੀ ਇੰਨੀ ਕੁ ਸੋਚ ਰਹਿ ਗਈ। ਨਹੀਂ, ਇਸ ਸ਼ਬਦ ਨੂੰ ਅਸੀਂ ਪੜ੍ਹੀਏ, ਵਿਚਾਰੀਏ। ਮਹਾਰਾਜ ਸਾਨੂੰ ਹੌਸਲਾ ਦਿੰਦੇ ਨੇ, Jo nar dukh meh dukh nhi mane। ਮੁਬਾਰਕ ਸ਼ਬਦ ਵਿੱਚ ਸਤਿਗੁਰੂ ਜੀ ਸਾਨੂੰ ਇਹ ਪ੍ਰੇਰਿਤ ਕਰ ਰਹੇ ਹਨ, ਇਹ ਵਿਚਾਰ ਦੇ ਰਹੇ ਨੇ ਮਹਾਰਾਜ ਕਿ ਜਿਹੜਾ ਮਨੁੱਖ ਦੁੱਖ ਦੇ ਵਿੱਚ ਘਬਰਾਉਂਦਾ ਨਹੀਂ ਹੈ। ਬੜੇ ਧਿਆਨ ਨਾਲ ਸੁਣੋ ਜੀ, ਕਿਉਂਕਿ ਜ਼ਿੰਦਗੀ ਦੇ ਅੰਦਰ ਦੁੱਖ ਆਣਾ ਸੁਭਾਵਿਕ ਹੈ। ਜਿੰਨੀ ਵੀ ਸਾਡੀਆਂ ਮੁਸ਼ਕਲਾਂ ਜ਼ਿੰਦਗੀ 'ਚ ਆਉਂਦੀਆਂ ਨੇ, ਉਹਨੂੰ ਅਸੀਂ ਨਾਮ ਦੁੱਖ ਦਾ ਦੇ ਦਿੱਤਾ, ਪਰ ਅਸਲ ਉਹ ਦੁੱਖ ਨਹੀਂ ਹੁੰਦੀਆਂ। ਕਿਸੇ ਇੱਕ ਗਰਾਊਂਡ ਦੇ ਵਿੱਚ ਇੱਕ ਕੋਚ ਸੀ, ਬੜਾ ਸਿਆਣਾ ਕੋਚ। ਉਹ ਆਪਣੇ ਸਟੂਡੈਂਟ ਨੂੰ ਜਿਹੜਾ ਗਰਾਊਂਡ ਦੇ ਵਿੱਚ ਪਹੁੰਚਿਆ ਹੋਇਆ, ਉਹਨੂੰ ਦੱਸ ਰਿਹਾ ਸੀ ਕਿ ਤੂੰ ਤੇਜ਼ ਦੌੜਨਾ ਹੈ, ਜਿੰਨੀ ਤੇਜ਼ ਦੌੜੇਗਾ ਤੇ ਜਿੱਤ ਪ੍ਰਾਪਤ ਕਰੇਗਾ। ਤੇ ਨਾਲ ਕੋਚ ਵੀ ਦੌੜ ਕੇ ਦਿਖਾਉਂਦਾ ਸੀ। ਕੋਚ ਸੀ, ਹਰ ਇੱਕ ਟ੍ਰੇਨਿੰਗ ਫਿਜ਼ੀਕਲੀ, ਦਿਮਾਗੀ ਤੌਰ ਤੇ ਪ੍ਰੈਕਟਿਸ, ਹਰ ਇੱਕ ਪ੍ਰੈਕਟਿਸ ਕਰਾ ਰਿਹਾ ਸੀ ਕੋਚ। ਤੇ ਜਦੋਂ ਕੋਚ ਟ੍ਰੇਨਿੰਗ ਦੇ ਰਿਹਾ ਸੀ, ਕੁਝ ਦਿਨਾਂ ਤੱਕ ਉਹਦਾ ਮੈਚ ਸੀ, ਬਹੁਤ ਵੱਡੇ ਪੱਧਰ ਦੇ ਉੱਤੇ ਉਹਦਾ ਮੁਕਾਬਲਾ ਸੀ। ਕਹਿੰਦੇ ਉਹਨੇ ਲੱਕ ਦੇ ਨਾਲ 50-60 ਕਿਲੋ ਦਾ ਟਾਇਰ ਬੰਨ੍ਹ ਲਿਆ, ਵੱਡਾ ਟਾਇਰ, ਗੱਡੀਆਂ ਵਾਲਾ ਟਾਇਰ, ਗੱਡੀਆਂ ਮੋਟਰਾਂ ਵਾਲਾ ਟਾਇਰ ਲੱਕ ਨਾਲ ਬੰਨ੍ਹ ਲਿਆ। ਕੋਚ ਨੇ ਆਪ ਵੀ ਬੰਨ੍ਹਿਆ ਤੇ ਉਹਦੇ ਆਪਣੇ ਜਿਹੜਾ ਸਪੋਰਟਸ ਸਟੂਡੈਂਟ ਸੀ ਉਹਦੇ ਵੀ ਬੰਨ੍ਹਿਆ। ਕਹਿੰਦਾ ਹੁਣ ਆਪਾਂ ਦੌੜਦੇ ਹਾਂ। ਦੌੜੇ, ਹੰਭ ਗਏ, ਥੱਕ ਗਏ, ਪਸੀਨੋ ਪਸੀਨੇ ਹੋ ਗਏ। ਉਹ ਸਟੂਡੈਂਟ ਕਹਿੰਦਾ ਜੀ ਜਿਹੜਾ ਮੁਕਾਬਲਾ ਹੈ ਨਾ, ਉਹ ਟਾਇਰ ਬੰਨ੍ਹ ਕੇ ਨਹੀਂ ਹੋਣਾ, ਉਹ ਤੇ ਆਪਾਂ ਖਾਲੀ ਦੌੜਨਾ ਹੈ, ਉਹਦੇ 'ਚ ਟਾਇਰ ਤੇ ਬੰਨ੍ਹਣਾ ਨਹੀਂ। ਉਹ ਕਹਿੰਦਾ ਪ੍ਰੈਕਟਿਸ ਜਿੰਨੀ ਡਿਫੀਕਲਟ ਕੀਤੀ ਜਾਵੇ ਓਨਾ ਇਮਤਿਹਾਨ ਸੌਖਾ ਲੱਗੇਗਾ। ਜੇ ਹੁਣ 50-60 ਕਿੱਲੋ ਦਾ ਲੱਕ ਨਾਲ ਟਾਇਰ ਬੰਨ੍ਹ ਕੇ ਦੌੜਾਂਗੇ ਤੇ ਇਮਤਿਹਾਨ ਸਮੇਂ, ਮੁਕਾਬਲੇ ਸਮੇਂ, ਫਾਈਨਲ ਮੈਚ ਸਮੇਂ ਖਾਲੀ ਦੌੜਨਾ ਬੜਾ ਸੌਖਾ ਲੱਗੇਗਾ। ਗੁਰੂਆਂ ਨੇ ਸ਼ਹੀਦੀਆਂ ਵੇਖੀਆਂ, ਗੁਰੂਆਂ ਨੇ ਰੇਤ ਅੱਕ ਆਹਾਰ ਕਰ ਰੋੜਾਂ ਦੀ ਗੁਰਕਰੀ ਵਿਛਾਈ, ਤਸੀਹੇ ਝੱਲੇ, ਪੁੱਤਰਾਂ ਦੀ ਕੁਰਬਾਨੀ, ਪਰਿਵਾਰ ਤਿਆਗ, ਅਨੰਦਪੁਰ ਸਾਹਿਬ ਤਿਆਗ, ਸਰਸਾ ਨਦੀ ਤੇ ਵਿਛੋੜਾ। ਐਡਾ ਔਖਾ ਜੀਵਨ ਜਿਹੜਾ ਦੁਨੀਆ 'ਚ ਕਿਸੇ ਨਾਲ ਨਹੀਂ ਹੋਇਆ, ਉਹ ਗੁਰੂ ਨਾਲ ਹੋਇਆ ਤੇ ਗੁਰੂ ਨੇ ਉਹਦੇ ਵਿੱਚ ਜੂਝਣਾ ਸਿਖਾਇਆ ਕਿ ਸਿੱਖਾ ਵੱਡੀ ਤੋਂ ਵੱਡੀ ਮੁਸ਼ਕਲ, ਵੱਡੀ ਤੋਂ ਵੱਡੀ ਸਮਾਜ ਦਾ ਕਿਹਾ ਜਾਣ ਵਾਲਾ ਦੁੱਖ, ਵੱਡੀ ਤੋਂ ਵੱਡੀ ਪ੍ਰੋਬਲਮ ਜ਼ਿੰਦਗੀ 'ਚ ਆ ਸਕਦੀ ਹੈ। ਜੇ ਗੁਰੂ ਸਾਹਿਬ ਨਜਿੱਠ ਸਕਦੇ ਨੇ, ਉਹਨਾਂ ਕਰਕੇ ਵਿਖਾਇਆ, ਤੇ ਸਾਡੀਆਂ ਤੇ ਪ੍ਰੋਬਲਮ ਹੀ ਕੋਈ ਨਹੀਂ। ਨਾ ਸਾਨੂੰ ਘਰ ਛੱਡਣਾ ਪੈ ਰਿਹਾ ਪੱਕੇ ਤੌਰ ਤੇ, ਨਾ ਇੱਥੇ ਕੁਰਬਾਨੀਆਂ ਦੇ ਦੌਰ ਨੇ। ਸਾਡੇ ਤੇ ਦੁੱਖ ਬਹੁਤ ਛੋਟੇ ਨੇ, ਬੜੇ ਮਾਮੂਲੀ ਨੇ, ਤੇ ਫਿਰ ਵੀ ਅਸੀਂ ਹਾਰ ਜਾਈਏ। ਕਮੀ ਸਟੂਡੈਂਟ ਵਿੱਚ ਹੈ। ਸਾਚਾ ਸਤਿਗੁਰ ਕਿਆ ਕਰੇ ਜੋ ਸਿੱਖਾ ਮੈਂ ਚੂਕ। ਸਾਡੇ ਛੋਟੇ ਛੋਟੇ ਦੁੱਖ, ਛੋਟੀ ਛੋਟੀ ਪ੍ਰੋਬਲਮ ਜਿਹਨੂੰ ਅਸੀਂ ਪਹਾੜ ਬਣਾਈ ਬੈਠੇ ਹਾਂ, ਗੁਰੂਆਂ ਦੇ ਨਾਲ ਉਹ ਹੋ ਵਾਪਰਿਆ ਜਿਹੜਾ ਦੁਨੀਆ 'ਚ ਕਿਸੇ ਨਾਲ ਨਹੀਂ ਹੋਇਆ।
ਤੇ ਗੁਰੂ ਨੇ ਉਹਦੇ ਵਿੱਚ ਵੀ ਜਿਉਣਾ ਸਿਖਾਇਆ। ਤਾਂ ਕਰਕੇ ਮਹਾਰਾਜ ਸਾਨੂੰ ਕਿੱਡੀ ਵੱਡੀ ਤਾਕਤ, ਕਿੱਡੀ ਵੱਡੀ ਸ਼ਮਤਾ ਦੇ ਰਹੇ ਨੇ। ਮਹਾਰਾਜ ਕਹਿੰਦੇ ਜੇਕਰ ਜ਼ਿੰਦਗੀ ਦੀ ਜੁਗਤੀ ਸਿੱਖਣੀ ਹੈ, ਜੇ ਗੁਰੂ ਕਿਰਪਾ ਦੇ ਪਾਤਰ ਬਣਨਾ ਹੈ, ਤੇ ਤੈਨੂੰ ਸਭ ਤੋਂ ਪਹਿਲਾਂ ਦੁੱਖ ਦੇ ਵਿੱਚ ਮਜ਼ਬੂਤ ਹੋਣਾ ਪੈਣਾ ਹੈ। Jo nar dukh meh dukh nhi mane. ਮਹਾਰਾਜ ਕਹਿੰਦੇ ਜਿਹੜਾ ਦੁੱਖ ਦੇ ਵਿੱਚ ਦੁੱਖ ਦੀ ਪਰਵਾਹ ਨਹੀਂ ਕਰਦਾ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਸੁੱਖਾਂ ਦੇ ਪ੍ਰਤੀ ਦੌੜ ਵੀ ਮੈਨੂੰ ਸਿਰਫ ਸੁੱਖ ਮਿਲੇ, ਮੈਨੂੰ ਸਿਰਫ ਆਹ ਮਿਲੇ। ਕਿਉਂਕਿ ਜਦੋਂ ਅਸੀਂ ਸੋਚ ਦੀ ਟੀਸੀ ਬੜੀ ਉੱਚੀ ਚੁੱਕ ਲੈਂਦੇ ਹਾਂ, ਸੋਚ ਕਰਕੇ ਬਹੁਤ ਕੁਝ ਅਸੀਂ ਅੱਗੇ ਵੱਧ ਜਾਂਦੇ ਹਾਂ। ਜਿੱਥੇ ਅਸੀਂ ਬੱਚਿਆਂ ਨੂੰ ਟ੍ਰੇਨਿੰਗ ਦਿੰਦੇ ਹਾਂ, ਉੱਥੇ ਪ੍ਰੋਬਲਮਸ ਵੀ ਦੱਸਦੇ ਹਾਂ ਵੀ ਇਹ ਵੀ ਹੋ ਸਕਦਾ, ਇਹ ਵੀ ਹੋ ਸਕਦਾ, ਇਹ ਵੀ ਹੋ ਸਕਦਾ, ਉੱਥੇ ਕੀ ਕਰਨਾ ਹੈ। ਜੇ ਅਸੀਂ ਸਿਰਫ ਦੱਸੀਏ ਰਸਤਾ ਬੜਾ ਸੌਖਾ ਹੈ, ਪੱਧਰਾ ਹੈ, ਜੇ ਪ੍ਰੋਬਲਮ ਆ ਗਈ ਉੱਥੇ ਬੱਚਾ ਖੜ੍ਹ ਜਾਏਗਾ, ਉਹ ਕਹੇਗਾ ਇਹ ਤੇ ਮੈਨੂੰ ਦੱਸਿਆ ਨਹੀਂ। ਮਹਾਰਾਜ ਕਹਿੰਦੇ ਦੇਖੀ ਕਿਤੇ ਔਖੇ ਰਾਹ ਜਾਂ ਮੁਸ਼ਕਲ ਰਾਹ ਦੀ ਤੂੰ ਪ੍ਰੈਕਟਿਸ ਹੀ ਨਾ ਕਰੇ, ਬੜਾ ਸੌਖਾ ਰਾਹ ਬਣਾ ਲੈ ਤੇ ਅੱਗੇ ਜਾ ਕੇ ਤੈਨੂੰ ਫਿਰ ਮੁਸ਼ਕਲ ਹੋ ਜਾਏ, ਤੇ ਨਾ ਤੂੰ ਡਰ ਵਿੱਚ ਰਹਿਣਾ ਹੈ। ਕਿਸੇ ਦਿਨ ਆਪਾਂ ਵਿਚਾਰਾਂਗੇ ਕਿ ਜਿਹੜਾ ਮਨੁੱਖ ਛੋਟੇ ਜਿਹੇ ਦੁੱਖ ਤੋਂ ਡਰ ਜਾਂਦਾ ਹੈ, ਤਿੰਨ ਸ਼ਬਦ ਨੇ ਜੀ, ਦੁੱਖ, ਡਰ ਅਤੇ ਵਹਿਮ। ਦੁੱਖ ਹੈ ਨਹੀਂ ਸੀ ਦੁੱਖ, ਆਪਣੇ ਰੂਪ ਵਿੱਚ ਦੇ ਦਿੱਤਾ ਨਾਮ ਦੁੱਖ, ਉੱਥੋਂ ਫਿਰ ਇਹਦੇ ਅੰਦਰ ਡਰ ਪੈਦਾ ਹੋ ਗਿਆ, ਉੱਥੇ ਫਿਰ ਇਹਦੇ ਅੰਦਰ ਭਰਮ ਪੈਦਾ ਹੋ ਗਿਆ। ਜਿੰਨਾ ਵੀ ਮਨੁੱਖ ਭਰਮ ਕਰ ਰਿਹਾ, ਜਿਹੜਾ ਬੰਦਾ ਜ਼ਿਆਦਾ ਭਰਮੀ ਹੈ, ਵਹਿਮੀ ਹੈ, ਓਨਾ ਉਹ ਡਰ ਦੇ ਵਿੱਚ ਹੈ, ਉਹ ਛੋਟੇ-ਛੋਟੇ ਦੁੱਖਾਂ ਤੋਂ ਡਰਨ ਵਾਲਾ ਹੈ। ਇਹ ਤਿੰਨ ਚੀਜ਼ਾਂ ਨੇ। ਤਾਂ ਹੀ ਮਹਾਰਾਜ ਨੇ ਕਿਹਾ ਨਾ, ਤਜੋ ਸਿਆਣਪ ਸੁਰਜਨੋ ਸਿਮਰੋ ਹਰ ਹਰ ਰਾਏ, ਏਕ ਆਸ ਹਰ ਮਨ ਰੱਖੋ ਨਾਨਕ ਦੁੱਖ ਭਰਮ ਭਉ ਜਾਏ। ਭਰਮ ਪੋ ਸ਼ਬਦ ਬਾਣੀ 'ਚ ਬਹੁਤ ਵਾਰੀ ਇਕੱਠੇ ਆਉਣਗੇ, ਕਿਉਂਕਿ ਜਿਹੜਾ ਬੰਦਾ ਡਰ ਦੇ ਵਿੱਚ ਹੈ ਉਹ ਸਭ ਤੋਂ ਵੱਡਾ ਭਰਮੀ ਹੋਵੇਗਾ। ਅਸੀਂ ਡਰ ਵਿੱਚ ਆ ਕੇ ਬਾਣੀ ਨਹੀਂ ਪੜ੍ਹਨੀ, ਭਰਮ ਦੇ ਅਧੀਨ ਅਸੀਂ ਸਿੱਖਣ ਲਈ, ਜਾਂਚ ਸਮਝਣ ਲਈ ਬਾਣੀ ਪੜ੍ਹਨੀ ਹੈ। ਤੋ ਇਹ ਸਾਰੇ ਸ਼ਬਦ ਵਿੱਚ ਮਹਾਰਾਜ ਨੇ ਸਾਨੂੰ ਉਪਦੇਸ਼ ਬਖਸ਼ਿਸ਼ ਕੀਤੇ ਨੇ ਕਿ ਕਿਵੇਂ ਜ਼ਿੰਦਗੀ ਜਿਉਣ ਦੇ ਸਮੇਂ, ਜ਼ਿੰਦਗੀ ਮਾਣ ਦੇ ਸਮੇਂ ਕਿਹੜੀਆਂ ਜੁਗਤੀਆਂ ਸਿੱਖਣੀਆਂ ਜ਼ਰੂਰੀ ਨੇ। ਸੁਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੇ ਰਹਾਉ, ਨਾ ਨਿੰਦਿਆ ਨਾ ਉਸਤਤ ਜਾ ਕੇ। ਉਹ ਨਾ ਨਿੰਦਿਆ ਕਰਦਾ, ਨਾ ਉਹ ਖੁਸ਼ਾਮਤ ਵਿੱਚ ਆਉਂਦਾ। ਲੋਭ ਮੋਹ ਅਭਿਮਾਨਾ, ਨਾ ਲੋਭੀ ਹੈ, ਨਾ ਉਹਦੀ ਅਪਣਤ ਵਿੱਚ ਪਕੜ ਹੈ, ਨਾ ਹੰਕਾਰ ਹੈ। ਹਰਖ ਸੋਗ ਤੇ ਰਹੇ ਨਿਆਰੋਂ, ਨਾਹੀ ਮਾਨ ਅਪਮਾਨਾ।
ਆਸਾ ਮਨਸਾ ਸਗਲ ਤਿਆਗੈ ਜਗ ਤੇ ਰਹੇ ਨਿਰਾਸਾ, ਕਾਮ ਕ੍ਰੋਧ ਜਿਹ ਪਰਸੈ ਨਾਹਿਨ ਤੇ ਘਟ ਬ੍ਰਹਮ ਨਿਵਾਸਾ। ਅਖੀਰ ਮਹਾਰਾਜ ਕਹਿੰਦੇ ਗੁਰ ਕਿਰਪਾ ਜਿਹ ਨਰ ਕੋ ਕੀਨੀ, ਜਿਸ ਮਨੁੱਖ ਉੱਤੇ ਗੁਰੂ ਨੇ ਕਿਰਪਾ ਕੀਤੀ ਉਹਨੇ ਤੇ ਇਹ ਜੁਗਤ ਪਛਾਨੀ, ਇਹਨੇ ਇਹ ਵਾਲੀ ਜੁਗਤੀ ਸਮਝ ਲਈ ਜਿਹੜੀ ਉੱਪਰ ਸ਼ਬਦ ਵਿੱਚ ਦੱਸੀ ਗਈ ਹੈ। ਮਹਾਰਾਜ ਕਹਿੰਦੇ ਫਿਰ ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ। ਉਹ ਫਿਰ ਮਾਲਕ ਦੇ ਨਾਲ ਜੁੜਿਆ ਹੋਇਆ ਸਮਝੋ, ਜਿਵੇਂ ਪਾਣੀ ਦੇ ਵਿੱਚ ਪਾਣੀ ਮਿਲ ਜਾਂਦਾ ਹੈ। ਤਾਂ ਕਰਕੇ ਅਸੀਂ ਗੁਰੂ ਭਰੋਸਾ ਰੱਖਣਾ ਹੈ।